ਜਿੰਮੀ ਚੱਲਿਆ ਘੁੰਮਣ, ਘੁੰਮੀ ਕਰਨ, ਛੇ ਵਜੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਚੱਲ ਲੈ, ਜਿੰਮੀ ਚੱਲਿਆ ਘੁੰਮਣੀ ਕਰਨ, ਛੇ ਵੱਜ ਗਏ। ਚਲੋ ਜੀ, ਇੱਧਰ ਆ, ਇੱਧਰ, ਇੱਧਰ। ਚਲੋ ਜੀ, ਚਲ ਚਲ ਚਲੋ। ਚੱਲਿਆ ਵੀ ਜਿੰਮਣਾ, ਜਿੰਮ ਆ ਜਾ। ਅਰੇ ਕਿਵੇਂ ਕਰਦਾ ਜਿੰਮੀ ਨੂੰ ਦੇਖ ਕੇ। ਭੱਜ ਕੇ ਆ, ਭੱਜ ਕੇ ਜਿੰਮ। ਹੈਂ, ਚੱਲ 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 ਚੱਲ। ਆ ਬੈਠੀ ਨੂਰੀ। ਆ ਜਾ ਰਿਹਾ ਜਿੰਮਾ, ਭੱਜ ਕੇ ਚੱਲ ਜਿੰਮ, ਭੱਜ ਕੇ। ਚੱਲੀ ਚੱਲੀ। ਲੈ ਆ ਗਿਆ ਜਿੰਮੂ ਘੁੰਮੀ ਕਰਕੇ। ਲਓ ਜੀ, ਆ ਗਏ ਅਸੀਂ। ਆ ਗਿਆ ਜਿੰਮੀ ਘੁੰਮਣੀ ਕਰਕੇ। ਚਲ ਭੱਜੇ ਭੱਜੇ ਭੱਜੇ। ਮਾਰਨਿੰਗ। ਲਓ ਜੀ, ਆ ਗਏ ਅਸੀਂ। ਮੈਂ ਜਿੰਮੀ ਨੂੰ ਘੁਮਾ ਕੇ ਹੁਣ ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ। ਲਓ ਵੀ ਜਿੰਮੀ ਖਾ ਕੇ ਬਿਸਕੁਟ ਤੇ ਹੁਣ ਦੇਖ ਮਾਰਦਾ ਲੇਟੇ ਪਿਆ ਕਿਵੇਂ ਆ ਕੰਨੂ ਮੰਨੂ ਕਿਵੇਂ ਪਿਆ ਓਏ ਲੇਟੇ ਮਾਰਦਾ ਛਾਲਿਆ ਬੁੱਗਿਆ ਜਾ ਕਿਵੇਂ ਲੇਟੇ ਮਾਰਦਾ ਸੀ? ਹੂੰ, ਕਿਵੇਂ ਲੇਟੇ ਮਾਰਦਾ ਤੂੰ? ਕੰਨ ਦੇਖ, ਕੰਨ ਦਿਖਾਈ, ਕੰਨ 'ਚ ਜ਼ਖਮ ਹੋਇਆ ਪਿਆ, ਪਤਾ ਨਹੀਂ ਕੀ ਕੀ ਉੱਥੇ ਲੜਾ ਲਿਆ ਕੁਛ। ਹੁਣ ਮੈਂ ਨਾ ਇਹਦੇ ਨਾਰੀਅਲ ਦਾ ਤੇਲ ਲਾਇਆ। ਏ ਆ ਦੇਖ, ਇਹ ਇੱਥੇ ਸੀ ਜ਼ਖਮ ਇਹਦੇ, ਹੁਣ ਉਹ ਨੇਰੇ ਜਿਹੇ 'ਚ ਦਿਸ ਨਹੀਂ ਰਿਹਾ। ਫਿਰ ਨਾ ਮੈਂ ਨਾਰੀਅਲ ਦਾ ਤੇਲ ਲਾਇਆ, ਉਹਦੇ ਨਾਲ ਮੈਨੂੰ ਲੱਗਦਾ ਇਹਨੂੰ ਟਿਕਾ ਜਾਓ। ਮੈਂ ਮਾਰੂ ਤੇਰੇ ਜੰਜਕਾਂ ਵੜੇ ਤਾਂ। ਲਿਆ ਦਿਖਾ, ਕੰਨ ਨੂੰ ਤਾਂ ਹੱਥ ਨਹੀਂ ਲਾਉਣ ਦਿੰਦੀ। ਲਿਆ ਗੰਦੂ ਬੱਚਾ ਕਿਵੇਂ ਲੇਟੇ ਮਾਰਦਾ। ਮੌਸਮ ਬੜਾ ਗਰਮ ਅੱਜ ਵੀ। ਹੋ ਸੀ ਕੰਨ ਬਸ। ਖੁਰ ਖੁਰ ਕੇ ਜ਼ਖਮ ਕਰ ਲੈਣਾ। ਮਾਂ ਬਿੱਲਿਆ, ਮਾਂ ਬਿੱਲਿਆ, ਕਿਚੂ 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 ਕਿਚੂ। ਇੰਨੀ ਗਰਮੀ ਹੈ ਨਾ, ਰਾਤ ਨੂੰ ਤਾਂ ਪੈਂਦੇ ਪੈਂਦੇ ਤਾਂ ਗਰਮੀ ਬਹੁਤ ਲੱਗਦੀ ਹੈ।
ਲਓ ਜੀ, ਇਹਨਾਂ ਨੂੰ ਪਾਣੀ ਪਾ ਕੇ ਹਟੀ ਹਾਂ। ਗੋਭੀ ਵਾਲੇ ਤਾਂ ਮਰ ਜੇ ਗਏ, ਪਤਾ ਨਹੀਂ ਕਿਵੇਂ ਉੱਠ ਖੜਨਗੇ ਕਿ ਨਹੀਂ। ਚਲੋ ਉੱਪਰ ਵੀ ਉੱਪਰ ਪਾਣੀ ਪਾ ਕੇ ਆਉਂਦੇ। ਚਲ ਆ ਚੱਲ ਗਏ ਉੱਪਰ। ਜਿੰਮੂ ਜਾਊਗਾ ਪਹਿਲਾਂ ਭੱਜ ਕੇ। ਚੱਲ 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 ਚਲੋ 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 ਚਲੋ। ਦੇਖੋ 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 ਦੇਖੋ। ਲੈ ਐ ਉਰੇ ਆ। ਉਹ ਬਿੱਲੀ ਬੈਠੀ ਐ ਕੈਟੀ। ਮਾਣੋ ਨਾ ਨਾ ਜਿਮੂ ਨਾ, ਉਹ ਬੈਠੀ ਐ। ਮਾਣੋ ਆ ਜਾ। ਨਾ ਜਿਮੂ ਨਾ, ਆ ਜਾਓ, ਆ ਜਾ ਆ ਜਾ। ਇਹ ਬੈਠੀ ਐ। ਚਲ ਚਲ ਆ ਜਾ ਫਿਰ ਜੀ। ਆਹ ਲਾਏ ਬੈਂਗਣ, ਇਹ ਤਾਂ ਮੈਨੂੰ ਸੁੱਕ ਜੇ ਚੱਲ ਲੱਗਦੇ ਕਿ ਦੁਬਾਰਾ ਹਰੇ ਹੋਣ ਲੱਗ ਗਏ। ਜਿਮ ਬਹੁਤ ਗੰਦਾ, ਇਹਨੂੰ ਪਹਿਲਾਂ ਪਤਾ ਸੀ ਵੀ ਇੱਥੇ ਬੈਠੀ ਹੈ ਜਿਮ, ਤਾਂ ਹੀ ਭੱਜ ਕੇ ਗਿਆ। ਹਾਂ ਸੀ। ਲਓ ਜੀ, ਪਾਣੀ ਪਾਤਾ ਇਹਨਾਂ ਨੂੰ। ਧੁੱਪ ਦੇਖੋ ਕਿੰਨੀ ਸਖਤ ਹੈ, ਇੰਨੀ ਸਖਤ ਹੈ ਨਾ, ਚਾਰ ਵੱਜ ਗਏ। ਸਾਡੇ ਨਾ ਮੁੰਡਾ ਰਹਿੰਦਾ ਉੱਪਰ ਕਰੇ ਤੇ ਹਰ ਰੋਜ਼ ਇੱਥੇ ਪਕੌੜੀਆਂ ਜਿਹੀਆਂ ਡੋਲ ਦਿੰਦਾ ਵੀ ਉਹਦੇ 'ਚ ਪਾ ਡਸਟਬਿਨ 'ਚ। ਹੁਣ ਨਾ ਉੱਥੇ ਬਿੱਲੀ ਬੈਠੀ ਸੀ ਤੇ ਸੁੰਘਦੀ ਫਿਰਦੀ ਉਹ ਜਗ੍ਹਾ, ਉਹਦੇ ਨਾਲ ਬਲੂੰਗੜੇ ਆ, ਸੂਈ ਹੋਈ ਆ ਉਹ, ਇੱਥੇ ਬਲੂੰਗੜੇ ਲਿਆਉਣ ਨੂੰ ਫਿਰਦੀ ਸੀ ਉਹ, ਤਾਂ ਹੀ ਉਹ ਆ ਆਉਂਦੀ ਇੱਥੇ ਵਾਰ-ਵਾਰ। ਚੱਲ ਵਧੀਆ ਹੁਣ ਤਾਂ ਜਿੰਮੀ ਆ ਗਈ, ਹੁਣ ਉਹ ਬਲੂੰਗੜੇ ਨੀ ਲਿਆਉਂਦੀ ਡਰਦੀ, ਕਿਉਂਕਿ ਨਹੀਂ ਤਾਂ ਕਿਤੇ ਬੈਠੇ ਬੈਠੇ ਹੁੰਦੇ ਤੇ ਚੜ੍ਹਦੀ ਤੇ ਉਹਨਾਂ ਨੂੰ ਉਹ ਕਰ ਦਿੰਦੀ। ਹੋ ਜਾਂਦਾ ਜਿੰਮੀ ਬੜਕਾ ਮਾਰਦਾ, ਬਹੁਤ ਗੰਦਾ ਬੱਚਾ ਹੈ। ਲੈ ਹੁਣ ਇਹਨੂੰ ਬਾਹਰ ਦੀ ਜਾ ਕੇ ਮੈਂ ਬਾਹਰ ਦੀ ਉਹਦੇ ਨਾਲ ਲੜਾਂ। ਮੈਨੂੰ ਐਂ ਲੱਗਦੀ ਨਾ ਇਹਨੂੰ ਪੈ ਨਿਕਲੀ ਉਹ, ਕਿਉਂਕਿ ਉਹ ਉਹ ਜੇ ਹੋਇਆ ਵਾ ਉੱਧਰੋਂ ਉਹਦੇ ਵੱਲੋਂ ਘਿਉਂ ਘਿਉਂ ਜੇ ਹੋਇਆ ਵਾ, ਜਿਵੇਂ ਉਹ ਬਿੱਲੀ ਕਰਦੀ। ਲਓ ਜੀ, ਮੈਂ ਪਾਣੀ ਪਾਈ ਉੱਧਰ, ਆ ਜਾ ਪਾਣੀ ਅੰਦਰ ਪੀ ਲਾ। ਉਹਨਾਂ ਨੂੰ ਪਾਈ ਇੱਥੇ ਹੀ ਪਾਤਾ, ਪਰ ਉਹ ਉੱਠ ਖੜੇ ਆ। ਮੈਨੂੰ ਲੱਗਦਾ ਇਹ ਵੀ ਕੱਲ੍ਹ ਨੂੰ ਉੱਤੇ ਰੱਖਾਂਗੇ, ਕਿਉਂਕਿ ਉਹ ਨਾ ਧੁੱਪੇ ਆ, ਇਹ ਛਾਵੇਂ ਆ, ਇੱਥੇ ਧੁੱਪ ਘੱਟ ਆਉਂਦੀ ਆ, ਤਾਂ ਹੀ ਉਹ ਵਧੀਆ ਉੱਠ ਖੜੇ, ਉਹ ਲੱਗਦੇ ਵੀ ਉਹ ਚੱਲ ਪੈਣਗੇ, ਗੋਭੀ ਵੀ ਚੱਲ ਪਊ, ਦੂਜੇ ਵੀ। ਲਓ ਜੀ, ਮੈਂ ਤਾਂ ਕੱਪੜੇ ਕਰਦੀ ਹੁਣੇ ਪ੍ਰੈਸ, ਤੇ ਅੱਜ ਦਾਲ ਵੀ ਬਣਾਉਣੀ ਆ। ਚਾਰ ਵੱਜ ਗਏ, ਕੱਦੂ ਦੀ ਦਾਲ ਬਣਾਉਣੀ ਆ ਅੱਜ। ਕੱਦੂ ਪਾ ਸੌਰੀ ਕੱਦੂ ਦੀ ਦਾਲ ਕਰਨਾ, ਕੱਦੂ ਦੀ ਉਹ ਸਾਬ ਛੋਲਿਆਂ ਦੀ ਦੇ ਵਿੱਚ ਕੱਦੂ ਪਾਉਂਦੇ ਆ। ਚਲੋ ਜੀ, ਮੈਂ ਧਰਦੀ ਹਾਂ ਦਾਲ।
ਟੈਨਸ਼ਨਾਂ ਬਹੁਤ ਆ, ਟੈਨਸ਼ਨਾਂ ਨੇ ਨਾ ਜ਼ਿੰਦਗੀ ਚਾਰ ਸਾਲ ਘਟਾ ਤੀ, ਠੀਕ ਹੈ। ਇਹੀ ਜੇ ਟੈਨਸ਼ਨਾਂ ਤੁਹਾਨੂੰ ਮੈਂ ਸਿੱਧਾ ਹੀ ਦੱਸ ਦਿੰਦੀ ਵੀ ਜੇ ਤਾਂ ਬੱਚੇ ਹੋਣ, ਔਲਾਦ ਹੋਣ, ਪਤੀ ਹੋਵੇ, ਪਤਨੀ ਹੋਵੇ ਚੰਗੇ, ਠੀਕ ਹੈ, ਫਿਰ ਤਾਂ ਚਾਰ ਸਾਲ ਜ਼ਿੰਦਗੀ ਜਾਂਦੀ ਹੈ ਵੱਧ। ਅਤੇ ਜੇ ਨਲਾਇਕ ਹੋਣ, ਵੀ ਮਾਂ ਪਿਓ ਦੀ ਕਦਰ ਨਾ ਕਰਨ, ਮਾਂ ਪਿਓ ਨੂੰ ਪੁੱਠਾ ਸਿੱਧਾ ਬੋਲਣ, ਜਾਂ ਘਰ ਵਾਲੀ ਨੂੰ ਪਤੀ ਤੰਗ ਕਰੇ ਜਾਂ ਪਤਨੀ ਨੂੰ ਘਰ ਵਾਲਾ ਤੰਗ ਕਰੇ, ਉਦੋਂ ਜਿਹੜੀ ਚਾਰ ਸਾਲ ਜ਼ਿੰਦਗੀ ਹੁੰਦੀ ਨਾ ਉਹ ਘੱਟ ਜਾਂਦੀ ਹੈ, ਠੀਕ ਹੈ। ਮਾਂ ਪਿਓ, ਪਤਾ ਕੀ ਗੱਲ ਹੈ, ਆਪਾਂ ਬੱਚੇ ਪੈਦਾ ਕਰਦੇ ਹਾਂ, ਹੈ ਨਾ, ਫਿਰ ਉਹਨਾਂ ਨੂੰ ਪਾਲਦੇ ਹਾਂ, ਪੜ੍ਹਾਉਂਦੇ ਹਾਂ, ਲਿਖਾਉਂਦੇ ਹਾਂ, ਪਰ ਉਹਦਾ ਕਦਰ ਪਹਿਲੀ ਗੱਲ ਤਾਂ ਮਾਂ ਦੀ ਤਾਂ ਦੇਣ ਦੇ ਹੀ ਨਹੀਂ ਸਕਦੇ, ਠੀਕ ਹੈ, ਸਮਝੇ। ਪਰ ਅੱਜ ਕੁੜੀਆਂ ਉਹਨਾਂ ਨੂੰ ਆਪਦੇ ਮਾਂ ਪਿਓ ਤਾਂ ਚਾਹੀਦੇ ਆ ਅਤੇ ਮੁੰਡਿਆਂ ਦੇ ਮਾਂ ਪਿਓ ਭਲਾ ਮਰ ਜਾਣ, ਵੀ ਸਾਡੇ ਮਾਂ ਪਿਓ ਹੋਣ, ਸਾਡੇ ਮਾਂ ਪਿਓ ਤੋਂ ਅਸੀਂ ਛੱਡ ਨਹੀਂ ਸਕਦੇ, ਸਾਡੇ ਮਾਂ ਪਿਓ ਤੋਂ ਬਿਨਾਂ ਅਸੀਂ ਰਹਿ ਨਹੀਂ, ਸਾਡੇ ਮਾਂ ਪਿਓ ਨੂੰ ਕੁਛ ਬੋਲੇ ਨਾ। ਅਤੇ ਇਹਨਾਂ ਦੇ ਮਾਂ ਪਿਓ ਨੂੰ ਭਲਾ ਇਹਨਾਂ ਦੇ ਉਹਨਾਂ ਦੇ ਉਹਨਾਂ ਦਾ ਸਿਰ ਪਾੜ ਦਿਓ, ਭਲਾ ਛਿੱਤਰ ਮਾਰਨ ਆਪਦੇ ਮਾਂ ਪਿਓ ਦੇ, ਗਾਲਾਂ ਕੱਢਣ ਸੜੀਆਂ ਜਿਹੜੀਆਂ ਮਰਜ਼ੀ, ਕੋਈ ਪਰਵਾਹ ਨਹੀਂ, ਆਪਦੇ ਮਾਂ ਪਿਓ ਦੀ ਖਾਤਰ ਗੁੱਸਾ ਕਰ ਲੈਣਾ। ਸਾਰੀਆਂ ਹੀ ਆ ਅੱਜ ਕੱਲ੍ਹ। ਸਾਡੇ ਵਰਗੇ ਦੇ ਮਾਂ ਪਿਓ ਤਾਂ ਇੰਨੀਆਂ ਕੁਛ ਬੋਲ ਕਬੋਲ ਬੋਲ ਦਿੰਦੇ ਹੁੰਦੇ ਸੀ ਪਹਿਲਾਂ ਵਾਲੀਆਂ ਬੁੜੀਆਂ, ਤਾਂ ਕੋਈ ਇਹੋ ਜਿਹਾ ਨਹੀਂ ਸੀ ਵੀ ਚੱਲ ਕੋਈ ਨਾ ਭਾਈ, ਇਹ ਮਾਂ ਪਿਓ ਨੂੰ ਝੇੜਿਆ ਪਤੀ ਆ, ਹੈ ਨਾ, ਕੋਈ ਗੱਲ ਨਹੀਂ। ਪਰ ਐਂ ਆ ਨਾ ਵੀ ਜਾਂ ਤਾਂ ਉਹਨੂੰ ਵੀ ਕਹਿਣਾ ਭਾਈ ਤੂੰ ਵੀ ਆਪਦੇ ਮਾਂ ਪਿਓ ਨੂੰ ਨਾ ਬੋਲ ਇੰਨਾ ਨਾ। ਸਾਡੀ ਚਾਰ ਸਾਲ ਜਿਹੜੀ ਮੁੰਡੇ ਦਾ ਮਾਂ ਪਿਓ ਦੀ ਦਸ ਸਾਲ ਜ਼ਿੰਦਗੀ ਘੱਟ ਜੇ ਕੋਈ ਚੱਕਰ ਨਹੀਂ, ਮੁੰਡਾ ਉਹਨਾਂ ਨੂੰ ਜਿੰਨੇ ਮਰਜ਼ੀ ਜੇ ਕੋਈ ਕੁੱਟੀ ਕੁੱਟੀ ਜਾਵੇ, ਕੁਛ ਕਰੀ ਜਾਵੇ, ਵੀ ਜਿਹੜੀ ਕੁੜੀ ਨੂੰ ਉਹ ਆਪਦੇ ਮਾਂ ਪਿਓ ਹੁੰਦਾ ਵੀ ਮੇਰਾ ਮਾਂ ਪਿਓ ਨੂੰ ਨਾ ਕੋਈ ਤਕਲੀਫ ਆਵੇ, ਹੈ ਨਾ, ਸਮਝੇ। ਬਹੁਤ ਜ਼ਿਆਦਾ, ਬਹੁਤ ਜਿੰਨਾ ਮੈਂ ਕਹਿੰਦੀ ਉਹਨਾਂ ਦੇ ਕੋਈ ਚੰਗੇ ਕਰਮ ਕੀਤੇ ਜਿਨ੍ਹਾਂ ਦੇ ਬੱਚੇ ਵਧੀਆ ਠੀਕ ਹੈ, ਲਾਇਕ ਹੈ। ਚਲੋ ਜੀ, ਵੀਡੀਓ ਵਧੀਆ ਲੱਗੀ ਹੋਵੇ ਸਬਸਕ੍ਰਾਈਬ, ਸ਼ੇਅਰ ਅਤੇ ਲਾਈਕ ਕਰ ਦਿਓ।